ਕੀ ਗੱਲ ਹੋਈ ਸੀ?
ਗੱਲ ਆ ਅਸੀਂ ਗੱਡੀ 'ਚ ਬੈਠੇ
ਇਹ ਬਾਈ ਅਸੀਂ ਗੱਡੀ 'ਚ ਬੈਠੇ ਆ। ਕਹਿੰਦਾ ਬਾਬੇ ਆ ਗਏ, ਸੰਤ ਆ ਗਏ, ਕਹਿੰਦਾ ਕੁਛ ਦੇ ਦਿਓ। ਪੰਜ ਰੁਪਏ ਦੇ ਤੇ ਮੈਂ ਪੰਜ ਰੁਪਏ ਦੇ ਤੇ ਉਹ ਕਹਿੰਦਾ ਬਾ- ਬਸ ਜਿਹੜੀਆਂ ਸੁਣਾਉਂਦੇ ਹੁੰਦੇ ਆ ਇਹ ਤੁਸੀਂ ਆਏ ਆ, ਤੁਸੀਂ ਆ ਦਿਲ ਦੇ ਸੱਚੇ ਹੋ, ਫਲਾਨਾ ਤੇ ਉਂਕਾ।
ਹਾਂ ਹੂੰ ਹੂੰ। ਹਾਂ, ਉਹ ਤਾਂ ਗੱਲਾਂ ਨਾ ਸੇਮ ਹੀ ਹੁੰਦੀਆਂ।
ਉਹ ਚ- ਚੱਲੀ ਜਾਂਦੀਆਂ ਨੇ ਨੇ ਤੇ ਉਦੋਂ ਮੁੜ ਕੇ ਕਹਿੰਦਾ ਪੰਜ ਸੌ ਕਰ, ਕਹਿੰਦਾ ਬਾਬਾ ਚਹਾ ਕੇ ਦੇਊਗਾ ਤੈਨੂੰ।
ਹਾਂ। ਅੱਛਾ।
ਤੇ ਮੈਂ ਚੱਲ ਫੜਾਤਾ, ਮੈਂ ਹੱਥ 'ਚ, ਮੈਂ ਕਿੱਡੀ ਗੱਲ ਹੈ।
ਹੂੰ
ਤੇ ਬਾਅਦ ਚ ਇਹ ਇਕੱਠਾ ਜਿਹਾ ਕਰਕੇ ਮੇਰੇ ਫੜਾ ਕੇ ਤੇ ਮੁੜ ਕੇ ਕਹਿੰਦਾ ਬਾਬੇ ਨੂੰ ਲੰਗਰ ਛਕਾ ਤੇ ਅਸੀਂ ਗੱਲਾਂ ਲੱਗੇ ਨੇ। ਚਲੋ ਅਸੀਂ ਅੱਗੇ ਚੱਲ ਲੰਗਰ ਛਕਾ ਆਨੇ।
ਹੂੰ। ਹਾਂ।
ਇਹ ਬਾਬੇ ਨੂੰ ਕਹਿੰਦਾ ਚੱਲ ਮਿਠਾ ਉਧਰ ਮਿਠਾਈ ਵਾਲੀ ਦੁਕਾਨ ਹੈ।
ਹਾਂ ਹਾਂ।
ਤੇ ਕਹਿੰਦਾ ਚੱਲ ਲੰਗਰ ਛਕਾ ਲਈਏ।
ਓਏ ਜੇ ਮੇਰਾ ਹੁੰਦਾ ਨੋਟ ਇਹ।
ਇਹ ਉੱਧਰ ਗਿਆ ਜਦੋਂ ਮੈਂ ਨੋਟ ਖੋਲ ਕੇ ਦੇਖਿਆ, ਨੋਟ ਆਹ ਫੜਾਤਾ ਇਹ।
ਅੱਛਾ।
ਮੇਰੀ ਗੱਲ ਸੁਣ ਲੈ, ਗੱਲ ਮੇਰੀ
ਨੋਟ ਕਿੱਧਰ ਗਿਆ ਉਹ?
ਤੂੰ ਦਿੱਤਾ ਨਵਾਂ ਸੀ।
ਨੋਟ ਕਿੱਧਰ ਗਿਆ?
ਮੇਰੀ ਵੀ ਗੱਲ ਸੁਣ।
ਨਵਾਂ ਨੋਟ ਕਿੱਧਰ ਗਿਆ?
ਨਵਾਂ ਨੋਟ ਕੱਢਦੇ ਨਹੀਂ ਤੇਰੇ ਮੈਂ ਆਉਂਦੇ ਆ ਪੁਲਿਸ ਵਾਲੇ ਆਉਂਦੇ ਆ, ਮੈਂ ਬਣਾਵਾਂ।
ਗੱਲ ਨਹੀਂ, ਪਹਿਲਾਂ ਨੋਟ ਦੱਸ।
ਗੱਲ
ਪਹਿਲਾਂ ਨੋਟ ਦੱਸ ਕਿੱਧਰ ਗਿਆ?
ਆ ਨਕਲੀ ਦੇਤਾ।
ਨੋਟ ਕਿੱਧਰ ਗਿਆ ਉਹ?
ਹਾਂ।
ਗੱਲ ਮੇਰੀ ਵੀ ਸੁਣ।
ਹਾਂ, ਦੱਸ ਦੱਸ ਦੱਸ, ਚੱਲ ਇੱਕ ਮਿੰਟ ਗੱਲ ਦੱਸ ਲੈ।
ਤੁਸੀਂ ਵੀ ਸੁਣ ਲਓ, ਇਹਨੇ ਦੋ ਨੋਟ ਦਿੱਤੇ ਸੀ, ਠੀਕ ਹੈ? ਇਹਦੇ ਦੋਨੇ ਵਾਪਸ ਕਰਤੇ ਨੋਟ।
ਹਾਂ।
ਠੀਕ ਹੈ?
ਤੇ ਫਿਰ ਇਹ ਇਹ ਕਿਵੇਂ ਬਦਲ ਗਿਆ?
ਇਹ ਨੋਟ ਕਿਵੇਂ ਆ ਗਿਆ?
ਮੈਨੂੰ ਗੁਰੂ ਘਰੇ ਲੈ ਚੱਲੋ, ਮੰਦਰ ਮੇਰੀ ਜਿੱਥੇ ਮਰਜੀ, ਬੱਚੇ ਦੀ ਸਹੁੰ ਖਾਨਾ, ਜਿਹੜਾ ਇਹਨੇ ਦਿੱਤਾ ਸੀ ਉਹ ਇਹਦਾ ਦੋਨੇ ਦੇ ਦੋਨੇ ਇਹਦੇ ਹੱਥ 'ਚ ਸੀ, ਦੋਨੇ ਦੇ ਦੋਨੇ ਹੱਥ ਦੇ ਵਿੱਚ ਐ ਸੀ, ਹੱਥ 'ਚ ਹੀ ਵਾਪਸ ਕਰਤੇ।
ਐ ਕਰਕੇ ਨਹੀਂ ਨਹੀਂ ਬਾਬਾ, ਗੱਲ ਸੁਣੀ ਵੀ ਤੂੰ ਉਵੇਂ ਜੁੱਕਰ ਐ ਕਿਉਂ ਨਾ ਫੜਾਏ ਇਹਨਾਂ ਨੂੰ?
ਜਿਹੜਾ ਮੈਂ
ਐ ਕਰਕੇ ਕਾਹਤੋਂ ਫੜਾਇਆ ਤੂੰ?
ਨਹੀਂ, ਨੋਟ ਵਾਪਸ ਕਰਤੇ ਤੇਰੇ ਦੋਨੇ?
ਨੋ- ਨੋਟ ਵਾਪਸ ਕਰਤੇ, ਇੱਕ ਆਹ ਕਰਤਾ।
ਨਕਲੀ।
ਨਕਲੀ।
ਇੱਕ ਆਹ ਕਰਤਾ।
ਦੂਜਾ ਨੋਟ ਕੱਢ।
ਇੱਕ ਸਹੀ
ਜੇ ਗੱਲ ਤਾਂ
ਦੂਜਾ ਪਹਿਲਾਂ ਨੋਟ ਕੱਢ ਦੇ, ਬਾਅਦ ਚ ਤੇਰੀ ਗੱਲ ਸੁਣ ਲਾਂਗੇ।
ਚੰਗਾ ਚੰਗਾ, ਗੱਲ ਸੁਣ ਲਓ।
ਹਾਂ, ਦੱਸ।
ਦਿਨਾ, ਠੀਕ ਹੈ? ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਨੂੰ ਦ- ਦੱਸ
ਨੋਟ ਕਿੱਧਰ ਗਿਆ? ਗਾਇਬ ਕਰਤਾ।
ਹੁੰਦੀ ਆ ਇਹਨਾਂ ਕੋਲੇ।
ਮੇਰੀ ਗੱਲ ਤਾਂ ਸੁਣੋ ਸਰਦਾਰ।
ਹਾਂ, ਦੱਸ, ਦੱਸ।
ਤੁਸੀਂ ਗੱਲ ਵੀ ਨਹੀਂ ਸੁਣਦੇ। ਮੈਂ ਦਸ ਦਸ ਰੁਪਏ ਉੱਥੋਂ ਮੰਗੇ ਸੀ, ਰੇਹੜੀ ਵਾਲੇ ਤੋਂ ਬਟਾਇਆ ਸੀ ਦੋ ਸੌ ਰੁਪਏ।
ਫੜਿਆ ਗਿਆ? ਉਧਰ ਵੀ ਫੜਿਆ ਗਿਆ।
ਠੀਕ ਹੈ?
ਪਹਿਲਾਂ, ਪੰਜ ਮਿੰਟ ਪਹਿਲਾਂ।
ਤੇ ਹੋਰ ਤੇ ਹੋਰ ਵੀ ਬਟਾਇਆ ਸੀ। ਉਹ ਪੰਜ ਸੌ ਰੁਪਏ ਜਿਹੜਾ ਟੁੱਟਾ ਸੀ, ਆ ਵੇ ਆ ਸਰਦਾਰ ਖੋ ਬੈਠਾ।
ਇੱਕ ਮਿੰਟ ਇਹਦੇ ਇੱਕ ਮਿੰਟ, ਉਹ ਤਾਂ ਮੈਂ ਉਂ ਕੱਢਿਆ ਕਰ, ਮੈਂ ਪੰਜ ਸੌ ਨੋਟ ਦੇ
ਆਹ ਦੇਖ, ਇਹਦੇ ਚੋਂ ਖੋ ਬੈਠਾ, ਠੀਕ ਆ? ਤੇ ਜੇ ਮੇਰੇ ਕੋਲ ਕੋਈ ਹੋਰ ਹੁੰਦਾ ਤਾਂ ਤੁਸੀਂ ਮੇਰੀ ਤਲਾਸ਼ੀ ਲੈ ਲਓ, ਮੈਨੂੰ ਗੁਰੂ ਘਰੇ ਲੈ ਚਲੋ, ਮੰਦਰ ਮੇਰੀ।
ਤੂੰ ਕਦੋਂ ਦਿੰਦਾ ਨੋਟ?
ਅਸੀਂ ਚਲਾ
ਨਹੀਂ, ਜਿਹੜਾ ਜਿਹੜੇ ਇਹਨਾਂ ਨੇ ਪੰਜ ਸੌ ਪੰਜ ਸੌ ਦੇ ਨੂੰ ਨੋਟ ਦਿੱਤੇ ਸੀ ਦੋ,
ਉਹ ਕਿੱਥੇ ਆ, ਉਹ ਦੱਸ।
ਆ ਇਹਨੂੰ ਨਕਲੀ ਨੋਟ ਤੂੰ ਫੜਾਤਾ, ਨਕਲੀ ਨੋਟ ਆ ਨਾ।
ਉਹ ਇਹ ਇਹਦਾ ਹੀ ਸੀ।
ਇਹ ਇਹ ਨਕਲੀ
ਇਹਦਾ ਕਿਉਂ ਸੀ? ਇਹ ਨਕਲੀ ਕਿਉਂ ਰੱਖੂਗਾ?
ਮੈਨੂੰ ਨਾ ਉਹ ਮੈਨੂੰ ਨਹੀਂ ਪਤਾ।
ਇਹ ਨਕਲੀ ਕਿਉਂ ਰੱਖੂਗਾ? ਆ ਪੁਲਿਸ ਵਾਲਿਆਂ ਨੂੰ ਬੁਲਾ ਲਿਆ, ਹੁਣ ਸਾਰਾ ਕੁਝ ਕੱਢ ਦੇਂਗਾ। ਦਾਰੂ ਤੇਰੀ ਪੀਤੀ ਹੋਈ ਹੈ, ਮੂੰਹ ਚੋਂ ਤੇਰੇ ਮਰੀ ਜਾਂਦੀ ਹੈ ਮੁਸ਼ਕ।
ਪੀਤੀ ਹੋਈ ਹੈ।
ਮੂੰਹ ਚ ਤੇਰੇ ਮੂੰਹ ਚੋਂ ਤੇਰੇ ਮੁਸ਼ਕ ਆਈ ਜਾਂਦੀ ਹੈ।
ਜਿੱਥੇ ਮਰਜ਼ੀ ਲੈ ਚੱਲੀਏ, ਦਾਰੂ ਪੀਤੀ ਹੋਈ ਤਾਂ।
ਤੇਰੇ ਮੂੰਹ- ਰਾਤ ਪੀਤੀ ਹੋਊਗੀ, ਮੂੰਹ ਚੋਂ ਤੇਰੇ ਹੁਣ ਵੀ ਮੁਸ਼ਕ ਆਈ ਜਾਂਦੀ ਹੈ। ਆ ਪੰਜ ਸੌ ਦਾ ਨੋਟ ਫੜ, ਅਸਲੀ ਅਸਲੀ ਨੋਟ ਕੱਢ ਕਿੱਥੇ ਆ?
ਜਿਹੜਾ ਨੋਟ
ਓਏ ਮੇਰੀ ਤਲਾਸ਼ੀ ਲੈ ਲਓ।
ਤਲਾਸ਼ੀ ਅਸੀਂ ਕੌਣ ਹੁੰਨੇ ਤੇਰੀ ਤਲਾਸ਼ੀ ਲੈਣ ਵਾਲੇ?
ਆਉਂਦੇ ਆ ਉਹ।
ਜਿਹੜਾ ਮੇਰੇ ਕੋਲ ਜਿਹੜਾ ਮੇਰੇ ਕੋਲ ਟੁੱਟਾ ਪੰਜ ਸੌ ਸੀ, ਮੇਰੇ ਕੋਲ ਬੱਜਾ ਕੋਈ ਨਹੀਂ ਸੀ, ਖੁੱਲਾ ਸੀ, ਉਹ ਵੀ ਮੈਂ ਪਿੱਛੋਂ ਦਸ ਦਸ ਰੁਪਏ ਕਰਕੇ ਰੇਹੜੀ ਵਾਲੇ ਕੋਲੇ ਲੈ ਚੱਲਣਾ, ਉਹ ਤੋਂ ਦਸ ਦਸ ਰੁਪਏ ਕਰਕੇ ਬਟਾਇਆ ਸੀ।
ਉਹ ਲੈ ਲੈਣਗੇ ਤਲਾਸ਼ੀ। ਅਸੀਂ
ਠੀਕ ਆ।
ਆ ਕਹਿੰਦੇ ਸਿੱਧੂ
ਉਹ
ਤੂੰ ਪੰਜ ਸੌ ਦਾ ਨੋਟ ਚੁੱਪ ਕਰਕੇ ਦੇ ਦੇ, ਪੰਜ ਸੌ ਦਾ ਨੋਟ ਬਚ ਜਾਏਗਾ।
ਹਸਪਤਾਲ ਕੋਲੇ ਵੀ ਫੜਿਆ ਗਿਆ ਸੀ। ਉਹ ਕਹਿੰਦੇ ਸਿੱਧੂ ਹਸਪਤਾਲ ਕੋਲੇ ਵੀ ਫੜਿਆ ਗਿਆ ਸੀ।
ਨਹੀਂ ਪੁਲਿਸ ਵਾਲੇ ਆਉਂਦੇ ਨੇ, ਨਾਲੇ ਤਾਂ ਤੇਰੀ ਲਾਉਣਗੇ ਛਿੱਲ, ਤੇ ਪੰਜ ਸੌ ਦੇ ਨੋਟ ਤੇਰੇ ਤੋਂ ਪਤਾ ਨਹੀਂ ਕਿੰਨੇ ਕੁ ਕਢਾਉਣਗੇ।
ਨਾਲੇ ਜਿਹੜਾ ਤੇਰੇ ਕੋਲ ਆ ਵੀ ਹੈਗਾ ਇਹ ਵੀ
ਤੇ ਜਿਹੜਾ ਹੈ ਜਿਹੜਾ ਮੇਰਾ ਸੀ ਪੰਜ ਸੌ, ਉਹ ਮੈਂ ਇਹਨਾਂ ਨੂੰ ਦੇਤਾ ਵੀ ਭਾਈ
ਕਿਉਂ ਤੇਰਾ ਪੰਜ ਸੌ? ਅੱਛਾ, ਤੂੰ ਆ ਪੰਜ ਸੌ ਫੁੱਦੂ ਨਾ, ਆਹ ਵਾਲਾ ਪੰਜ ਸੌ ਰੁਪਿਆ ਤੇਰਾ ਸੀਗਾ।
ਤੂੰ ਤੂੰ ਤੇ ਪੰਜ ਸੌ ਕਿਵੇਂ ਦਾਨ ਕਰਤਾ ਸਾਨੂੰ?
ਇਹ ਨਹੀਂ ਆ ਟੁੱਟਾ ਸੀ, ਆ ਦੇਖੋ
ਨਾਲੇ ਨਾਲੇ ਬਾਈ ਜੀ ਪੰਜ ਸੌ ਟੁੱਟਿਆ
ਹਾਂ,
ਬਾਈ ਜੀ,
ਕੱਢ ਕੇ ਦੇਤਾ, ਉਹ ਨੋਟ ਨਹੀਂ ਕੱਢ ਕੇ ਤਾਂ ਕਹਿੰਦਾ ਚੱਲ ਲੈ ਜਾਓ, ਕਹਿੰਦਾ ਆਪ।
ਉਹ ਨੋਟ ਉਹ ਨੋਟ ਕੱਢ ਕੇ ਦੇ।
ਉਹ ਨੋਟ ਦੇ, ਉਹ ਨੋਟ ਤੁਸੀਂ ਮੇਰੀ ਤਲਾਸ਼ੀ ਦੇ
ਅਸੀਂ ਨਹੀਂ, ਪੁਲਿਸ ਵਾਲੇ
ਅਸੀਂ ਕਿਉਂ ਤਲਾਸ਼ੀ
ਜੇ
ਲੈਣਗੇ, ਪੁਲਿਸ ਵਾਲੇ
ਕਰਾਂਗੇ?
ਮੇਰੇ ਕੋਲੋਂ ਨਿਕਲ
ਲੈਣਗੇ, ਉਹਦਾ ਪੁਲਿਸ ਵਾਲੇ ਲੈਣਗੇ ਆਪਣੇ ਆਪ।
ਹਾਂ
ਕੀ ਕਰਦਾ ਹੈ?
ਆਹ ਨਕਲੀ ਨੋਟ ਇਹਨਾਂ ਨੂੰ ਕੱਢ ਕੇ ਫੜਾਤਾ, ਅਸਲੀ ਨੋਟ ਆਪਦੀ ਜੇਬ 'ਚ ਰੱਖ ਲਿਆ ਇਹਨੇ।
ਪੰਜ ਸੌ ਫੜ ਕੇ ਇਹਨਾਂ ਨੂੰ ਬੇਵਕੂਫ ਕਰਕੇ ਨੋਟ ਆਹ ਦੇ ਤੇ
ਆਪਾਂ ਇਹਨਾਂ ਦਾ ਪੰਜ
ਇਹਨਾਂ ਨੂੰ ਯਾਰ ਚਾਹ ਪਿਆ ਤੇ ਚਾਹ ਪਿਆ ਦੀ ਇਹਨਾਂ ਨੇ,
ਆਹ ਦੇ ਤੇ ਇਹਨਾਂ ਨੂੰ।
ਹਾਂ ਆ
ਹਾਂ
ਇਹ
ਇਹ ਲੰਗਰ ਖਵਾ ਦੇ।
ਆ ਦੂਜੇ ਨੋਟ ਫੜਾਤੇ,
ਜੇ ਮੇਰੇ ਕੋਲੇ ਉਹ
ਖੁੱਲਾ ਫੜਾ ਤਾ, ਕਹਿੰਦਾ
ਮੂੰਹ
ਦੂਜਾ ਪੰਜ ਸੌ ਦਾ ਨੋਟ
ਚੱਲ
ਚ ਪਾਇਆ
ਗਾਇਬ ਕਰਤਾ,
ਆ ਲੈ ਲਓ।
ਮੂੰਹ ਚ ਪਾਇਆ ਹੋਊਗਾ।
ਨਹੀਂ
ਹਾਂ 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 ਪਾਇਆ ਸੀ, ਪਾਇਆ ਸੀ,
ਪਤਾ ਨਹੀਂ ਕਿੱਥੇ ਪਾਇਆ ਇਹਨੇ।
ਪਾਇਆ ਸੀ,
ਪਾਇਆ ਨਾ
ਪਾਇਆ
ਪਾਇਆ ਮੂੰਹ ਵੀ ਪਾਇਆ ਸੀ,
ਵਾ ਇਹ ਮੇਲਣਾ ਵੀ ਕੀਤਾ ਇੱਕ ਦਿਨ ਉੱਥੇ।
ਮੂੰਹ ਚ ਕਦੋਂ ਪਾਇਆ ਯਾਰ ਬਾਈ?
ਪਹਿਲਾਂ ਹੀ ਫੜਿਆ ਸੀ।
ਹੈਲੋ,
ਇੱਕ ਨਾ ਐ ਮੁੱਠੀ ਬਣਾ ਕੇ ਨਾ ਉਹ ਦਿੱਤਾ ਹੋਊਗਾ ਕੁਛ
ਹਾਂ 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 ਹਾਂ।
ਹਾਂ ਹਾਂ, ਨਾ ਨਾ, ਹੋਰ ਤਾਂ ਕੋਈ ਨਹੀਂ ਦਿੱਤਾ ਬੰਦਾ।
ਗਲ ਚ ਪਾਉਣ ਨੂੰ। ਉਹ ਮੁੱਠੀ ਪਾ ਕੇ ਐ ਮੂੰਹ ਚ ਪਾ ਕੇ ਭਾਵੇਂ ਮੇਰਾ ਵੀ ਦੋ ਤਿੰਨ ਸੌ ਰੁਪਏ ਫਾੜੀ ਕਰਤਾ ਸੀ।
ਤੇ ਉਸ ਝੋਟੇ ਨੂੰ ਫੋਨ ਕਰ ਦੇ, ਝੋਟੇ ਦੇ ਫੋਨ ਚ ਹੈਗੇ।
ਹਾਂ
ਓਏ ਸਾਰੇ ਇੱਕ ਜਾਨੀ ਹੁੰਦੇ, ਜਿਹੜੇ ਦੇ ਪੈਸੇ ਸੀ ਸਾਰੇ ਮੋੜ ਤੇ ਮੈਨੇ
ਉਹ ਝੋਟਾ ਨਾਲ ਨਹੀਂ ਹੈਗਾ ਮੇਰੇ। ਝੋਟਾ ਤੈਨੂੰ ਭੇਜ ਦੂਗਾ, ਝੋਟਾ ਤੈਨੂੰ ਭੇਜ ਦੂਗਾ।
ਆ ਮੋੜ ਤੇ ਹੁਣ ਪੈਸੇ ਸਾਡਾ
ਮੋੜ ਤੇ। ਤੂੰ ਆਪ- ਬਾਈ ਤੂੰ ਆ-
ਉਹ ਨਹੀਂ ਨਹੀਂ, ਭੇਜ ਦੂ, ਭੇਜ ਦੂ, ਤੂੰ
ਨੋਟ ਆਇਆ ਨਾ ਤੇਰੇ ਕੋਲੇ,
ਆਪ- ਆਪਣੇ ਪੈਸੇ ਗਿਣ ਲੈ,
ਫੋਨ ਮਾਰ ਉਹਨੂੰ, ਹੁਣੀ ਭੇਜ ਦੂਗਾ।
ਆ ਨੋ
ਸਾਡਾ ਨੋਟ ਆਇਆ ਨਾ ਤੇਰੇ ਕੋਲੇ।
ਤੂੰ ਪੈਸੇ ਗਿਣ ਲੈ ਵੱਡੇ ਬਾਈ।
ਹਾਂ, ਫੋਨ ਮਾਰ ਦੇ ਉਹਨੂੰ। ਹਾਂ,
ਨਹੀਂ, ਉਹ ਤੂੰ ਫੜਾਉਂਦਾ ਕਿਉਂ ਕਿਉਂ
ਆ ਗਾ
ਓਏ ਸਾਡੇ ਨਾਲ ਨਹੀਂ
ਫੜਾਉਂਦਾ ਸਾਨੂੰ?
ਉਹ ਬਾਈ ਨੇ ਇਹਦੇ ਚੋਂ ਕੱਢਿਆ,
ਹੈਗਾ, ਅਸੀਂ ਵੀਡੀਓ ਬਣਾਈ ਜਾਂਦੇ ਆ, ਬਾਬਾ ਫੜਾਇਆ ਇੱਕ।
ਕਿਉਂ ਫੜਾਉਂਦਾ ਤੂੰ? ਕੱਢ ਕੇ ਫੜਾਏ ਆ ਆਪਣੇ।
ਬਾਈ ਨੇ ਇਹਦੇ ਇਹਦੇ ਚੋਂ
ਆ ਆ ਕਿਹੜੇ ਬਈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੈਨੂੰ ਬੈਕ ਕਾਲ ਕਰ।
ਇਹਦੇ ਕਹਿੰਦਾ ਟੁੱਟਿਆ ਲੈ ਲਓ, ਕਹਿੰਦਾ ਤੁਹਾਡੇ ਪੈਸੇ, ਕਹਿੰਦਾ ਚੱਲ ਆਹ ਲੈ ਲਓ, ਹੋਰ ਤਾਂ ਮੇਰੇ ਕੋਲ ਨੋਟ ਹੈ ਨਹੀਂ।
ਇਹ ਜਿਹੜੇ ਖੁੱਲੇ ਪੈਸੇ ਜੇ ਮੇਰੇ ਕੋਲੇ ਹੋਰ ਹੁੰਦਾ ਮੈਂ ਦੇ- ਇਹ ਬਾਈ ਕਹਿੰਦੇ ਸਾਡਾ ਪੰਜ ਸੌ
ਨਾਲੇ ਕਹਿੰਦਾ ਤੁਸੀਂ ਆਪ- ਆਪਦੇ ਪੈਸੇ ਆਹ ਲੈ ਲਓ, ਕਹਿੰਦਾ
ਆ ਪੰਜ ਸੌ ਕਿਵੇਂ ਆ?
ਮੋੜ ਦੇ। ਮੈਂ ਕਿਹਾ ਬਾਈ ਮੈਨੂੰ ਤਾਂ।
ਇਹ ਇਹ ਇਸ ਨੇ ਦੇਤਾ।
ਇਹਨਾਂ ਨੇ।